ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਕਾਮਰਾਨ ਅਕਮਰ ਜਿਹੜਾ ਅਕਰਮ ਹੈ, ਜਿਹੜਾ ਕ੍ਰਿਕਟਰ ਹੈ ਸਾਬਕਾ ਪਾਕਿਸਤਾਨ ਦਾ, ਤੇ ਉਹਨੇ ਇੱਕ ਨੈਸ਼ਨਲ ਟੀਵੀ ਦੇ ਉੱਪਰ ਸਿੱਖਾਂ ਬਾਰੇ ਭੱਦੀ ਟਿੱਪਣੀ ਕੀਤੀ ਹੈ ਜਿਹੜੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਾਂਗੇ ਕਿ ਜਿਹੜਾ ਉਹਨੇ ਸਿੱਖਾਂ ਦੇ ਬਾਰਾਂ ਵੱਜ ਗਏ ਤੇ ਅਰਸ਼ਦੀਪ ਨੂੰ ਬੋਲਿੰਗ ਨਾ ਬਾਲ ਇਹ ਤੋਂ ਕਰਾਓ, ਇਹਦੇ ਉੱਤੇ ਜਾਵਾਂਗੇ ਦੋਸਤੋ, ਕਿਉਂਕਿ ਹੁਣ ਤਾਂ ਤਕਰੀਬਨ ਜਿਹੜੀ ਆਪਾਂ ਇਹ ਸਮਝ ਸਕਦੇ ਹਾਂ ਕਿ ਦੁਨੀਆ ਨੂੰ ਪਤਾ ਲੱਗ ਹੀ ਚੁੱਕਿਆ ਗਾ ਕਿ ਸਿੱਖਾਂ ਦੇ ਬਾਰਾਂ ਵੱਜਣ ਵਾਲੇ ਜਿਹੜੇ ਲੋਕ ਕਮੈਂਟ ਕਰਦੇ ਹੁੰਦੇ ਸੀਗੇ, ਉਹਦੇ ਅਰਥ ਕੀ ਨੇ। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਹਰਭਜਨ ਨੇ ਉਹਨੂੰ ਕੀ ਫਿਰ ਠੋਕਵਾਂ ਜਵਾਬ ਦਿੱਤਾ ਤੇ ਜਿਸ ਕਾਰਨ ਕਰਕੇ ਉਹ ਫਿਰ ਵਾਪਸ ਮੁੜੇ ਨੇ। ਤੇ ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਕਿ ਇਸ ਅਕਰਮ ਜਿਹੜਾ ਕਾਮਰਾਨ ਅਕਰਮ ਹੈਗਾ, ਇਹਦਾ ਪਿਛੋਕੜ ਕੀ ਹੈ, ਇਹਦੀ ਕਿੰਨੀ ਕੁ ਇਹਦੇ ਇੱਜ਼ਤ ਦੇ ਜਿਹੜੇ ਝੰਡੇ ਝੂਲਦੇ ਨੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਾਕਿਸਤਾਨ ਦਾ ਇਹ ਇੱਕ ਸਾਬਕਾ ਕ੍ਰਿਕਟਰ ਹੈ ਜਿਹਦਾ ਨਾਮ ਹੈਗਾ ਕਾਮਰਾਨ ਅਕਰਮ। ਮੈਂ ਕ੍ਰਿਕਟ ਬਾਰੇ ਕੋਈ ਜ਼ਿਆਦਾ ਉਹ ਨਹੀਂ ਰੱਖਦਾ, ਲੇਕਿਨ ਇਹਦੇ ਬਾਰੇ ਮੈਂ ਤੁਹਾਨੂੰ ਇਹਦੀ ਬੈਕਗ੍ਰਾਉਂਡ ਬਾਰੇ ਵੀ ਦੱਸਾਂਗਾ ਤੇ ਇਹਦੇ ਇਸ ਬਿਆਨ ਬਾਰੇ ਆਪਾਂ ਪਹਿਲਾਂ ਗੱਲ ਕਰ ਲਈਏ। ਇਹਨੇ ਇੱਕ ਨੈਸ਼ਨਲ ਟੀਵੀ ਦੇ ਉੱਪਰ ਬੈਠ ਕੇ ਇਹ ਜੁਰਤ ਕੀਤੀ ਕਿ ਇਹਨੇ ਕਿਹਾ ਕਿ ਅਰਸ਼ਦੀਪ ਨੂੰ ਬੋਲਿੰਗ ਨਾ ਕਰਾਈ ਜਾਵੇ ਅਰਸ਼ਦੀਪ ਤੋਂ, ਕਿਉਂਕਿ ਬਾਰਾਂ ਸਿੱਖਾਂ ਦੇ ਵੱਜ ਗਏ। ਤੇ ਉਹ ਫਿਰ ਪਿੱਛੇ ਜਿਹੜੇ ਬੈਠੇ ਚਾਰ ਜਾਣੇ ਨਕਲੀਏ ਨੇ ਜਿਹੜੇ, ਮੈਂ ਤਾਂ ਉਹਨਾਂ ਨੂੰ ਨਕਲੀਏ ਕਹੂੰਗਾ, ਜਿਹੜੇ ਖੀ ਖੀ ਕਰਕੇ ਹੱਸਦੇ ਨੇ, ਉਹਨਾਂ ਨੂੰ ਇਹ ਸ਼ਰਮ ਨਹੀਂ ਆਈ ਹੈਗੀ ਕਿ ਜਿਹੜਾ ਖਾਸ ਤੌਰ ਤੇ ਐਂਕਰ ਨੂੰ ਸ਼ਰਮ ਨਹੀਂ ਆਈ ਕਿ ਮੇਰੇ ਟੀਵੀ ਸ਼ੋਅ ਦੇ ਵਿੱਚ ਬੈਠ ਕੇ ਇਹ ਕਿਸੇ ਕਮਿਊਨਿਟੀ ਨੂੰ, ਖਾਸ ਤੌਰ ਤੇ ਉਹ ਵੀ ਸਿੱਖਾਂ ਨੂੰ, ਇਸ ਤਰ੍ਹਾਂ ਕਿਵੇਂ ਟਾਰਗੇਟ ਕਰ ਸਕਦਾਗਾ, ਕਿਵੇਂ ਇਸ ਤਰ੍ਹਾਂ ਦਾ ਉਹ ਟਿੱਪਣੀ ਕਰ ਸਕਦਾ। ਉਹਨੂੰ ਉੱਥੇ ਉਹਨੂੰ ਟੋਕਣਾ ਚਾਹੀਦਾ ਸੀਗਾ ਕਿ ਖਬਰਦਾਰ, ਖਬਰਦਾਰ ਜੇ ਮੇਰੇ ਸ਼ੋਅ ਦੇ ਵਿੱਚ ਤੂੰ ਇਸ ਤਰ੍ਹਾਂ ਦੀ ਬਕਵਾਸ ਕੀਤੀ ਆ। ਪਰ ਉਹਨੇ ਇਹਨੂੰ ਟੋਕਣ ਦੀ ਬਜਾਏ ਇਹਨੂੰ ਐਪਰੀਸ਼ੀਏਟ ਕੀਤਾ ਤੇ ਖੀ ਖੀ ਕਰਕੇ ਨਾਲ ਹੱਸ ਪਏ ਸਮਾਂ ਤੇ। ਹੁਣ ਦੋਸਤੋ, ਮੈਂ ਸੰਖੇਪ ਦੇ ਵਿੱਚ ਤੁਹਾਨੂੰ ਇਹ ਦੱਸ ਦਿਆਂ ਕਿ ਜਿਹੜਾ ਬਾਰਾਂ ਵਜੇ ਵਾਲਾ ਜਿਹੜਾ ਤੁਹਾਨੂੰ ਪਤਾ ਹੈ ਇਹ ਕਿੱਸਾ ਹੈਗਾ, ਇਹ ਉਦੋਂ ਦਾ ਜਦੋਂ ਸਿੱਖ ਹਿੰਦੂਆਂ ਦੀਆਂ, ਮੁਸਲਮਾਨਾਂ ਦੀਆਂ, ਕਿਸੇ ਵੀ ਕਮਿਊਨਿਟੀ ਦੀਆਂ ਧੀਆਂ ਨੂੰ ਜਦੋਂ ਉਹ ਅਬਦਾਲੀ ਵਰਗੇ ਚੱਕ ਕੇ ਲੈ ਜਾਂਦੇ ਸੀ ਨਾ ਇੱਥੋਂ ਬੰਨ੍ਹ ਕੇ, ਹੱਥ ਬੰਨ੍ਹ ਕੇ, ਤੇ ਟਕੇ ਟਕੇ ਦੇ ਮੁੱਲ ਵੇਚਦੇ ਸੀ ਇਹਨਾਂ ਦੀਆਂ ਕੁੜੀਆਂ ਨੂੰ, ਉਦੋਂ ਸਾਡੇ ਸਿੰਘ ਬਾਰਾਂ ਵਜੇ ਰਾਤ ਨੂੰ ਜਾ ਕੇ ਉਹਨਾਂ ਦੇ ਉੱਪਰ ਹਮਲਾ ਕਰਕੇ, ਜਿਵੇਂ ਆਪਾਂ ਕਹਿ ਸਕਦੇ ਨਾ ਸ਼ੇਰ ਦੇ ਮੂੰਹ ਦੇ ਵਿੱਚੋਂ ਸ਼ਿਕਾਰ ਖੋਹਣ ਵਾਂਗੂ, ਇਹ ਅਬਦਾਲੀ ਵਰਗਿਆਂ ਦੇ ਕੈਂਪਾਂ ਦੇ ਵਿੱਚੋਂ ਜਾ ਕੇ ਉਹਨਾਂ ਬੱਚੀਆਂ ਨੂੰ ਛੁਡਾ ਕੇ ਇਹਨਾਂ ਮਾਪਿਆਂ ਦੇ, ਬੇਸ਼ਰਮ ਮਾਪਿਆਂ ਦੇ ਮੈਂ ਕਹਿ ਸਕਦਾ ਕਿ ਹਵਾਲੇ ਕਰਦੇ ਸੀ, ਜਦੋਂ ਕਿ ਇਹ ਮਾਪੇ ਉਹਨਾਂ ਬੱਚੀਆਂ ਨੂੰ ਅਡਾਪਟ ਕਰਨ ਤੋਂ ਵੀ ਮੁੱਕਰ ਜਾਂਦੇ ਸੀ ਕਿ ਇਹ ਬੱਚੀ ਉਹਨਾਂ ਦੇ ਕੈਂਪ ਵਿੱਚ ਰਹਿ ਕੇ ਆਈ ਆ, ਅਸੀਂ ਇਹਨੂੰ ਆਪਣੇ ਘਰੇ ਜਗ੍ਹਾ ਨਹੀਂ ਦੇਵਾਂਗੇ। ਲੇਕਿਨ ਉਹ ਸਿੰਘ ਹੀ ਸੀਗੇ ਜਿਹੜੇ ਰਾਤ ਨੂੰ ਬਾਰਾਂ ਵਜੇ ਚੱਕ ਕੇ ਪਹਿਲਾਂ ਉਹਨਾਂ ਨਾਲ ਲੜਨਾ, ਫਿਰ ਇਹਨਾਂ ਦੇ ਮਾਂ ਪਿਓ ਨੂੰ ਜਿਵੇਂ ਕਹਿੰਦੇ ਆਪਾਂ ਬਾਇੱਜ਼ਤ ਉਹ ਬੱਚੀਆਂ ਨੂੰ ਛੱਡਣਾ ਤੇ ਇਹਨਾਂ ਦੇ ਮਾਂ ਪਿਓ ਨੂੰ ਵੀ ਤਾੜਨਾ ਕਰਕੇ ਆਉਣੀ ਕਿ ਇਹ ਬੱਚੀ ਹੁਣ ਤੁਹਾਡੀ ਨਹੀਂ, ਸਾਡੀ ਬੱਚੀ ਹੈ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਹਾ ਸੀਗਾ, ਜਦੋਂ ਉਹ ਲੜਕੀ ਦਾ ਹਿੰਦੂ ਦਾ ਘਰ ਵਸਾਉਣ ਦੀ ਖਾਤਰ ਦੋਨੇ ਪਰਿਵਾਰਾਂ ਨੂੰ ਬੁਲਾ ਲੈਂਦੇ ਨੇ ਸੰਤ ਉੱਥੇ, ਤਾਂ ਉੱਥੇ ਉਹਦੇ ਸਹੁਰੇ ਜਦੋਂ ਲੈ ਕੇ ਜਾਣ ਨੂੰ ਲੜਕੀ ਨੂੰ ਮੰਨ ਜਾਂਦੇ ਨੇ, ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਪਤਾ ਕੀ ਕਿਹਾ ਸੀਗਾ? ਉਹਨਾਂ ਨੇ ਕਿਹਾ ਸੀਗਾ, ਅੱਜ ਤੋਂ ਬਾਅਦ ਅਗਰ ਇਸ ਬੇਟੀ ਨੂੰ ਤੰਗ ਪਰੇਸ਼ਾਨ ਕੀਤਾ ਤਾਂ ਇਹ ਪਹਿਲਾਂ ਸੋਚ ਲਿਓ ਕਿ ਇਸ ਬੱਚੀ ਦਾ ਬਾਪ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਹੈ ਹੁਣ। ਔਰ ਉਹਨਾਂ ਨੇ ਹੱਥ ਜੋੜ ਕੇ ਔਰ ਮਾਫੀਆਂ ਮੰਗ ਕੇ ਉਹ ਬੱਚੀ ਨੂੰ ਲੈ ਕੇ ਗਏ, ਉਹਦਾ ਅੱਜ ਤੱਕ ਵੀ ਘਰ ਬਸਦਾ ਗਾ। ਸੋ ਦੋਸਤੋ, ਇਸ ਤਰ੍ਹਾਂ ਦੇ ਸਾਡੇ ਸਿੰਘ ਸੀਗੇ ਜਿਹੜੇ ਬਾਰਾਂ ਵਜੇ ਬੱਚਿਆਂ ਨੂੰ ਲਿਆ ਕੇ ਇਹਨਾਂ ਮਾਪਿਆਂ ਦੇ ਹਵਾਲੇ ਕਰਕੇ ਤੇ ਇਹਨਾਂ ਨੂੰ ਤਾੜਨਾ ਕਰਕੇ ਇਹ ਕਹਿੰਦੇ ਸੀਗੇ, ਇਹ ਬੱਚੀ ਹੁਣ ਹਰੀ ਸਿੰਘ ਨਲੂਏ ਦੀ ਬੱਚੀ ਹੈ, ਨਾ ਕਿ ਤੁਹਾਡੀ ਬੱਚੀ ਹੈ। ਅਗਰ ਇਸ ਬੱਚੀ ਨੂੰ ਤੁਸੀਂ ਘਰੇ ਪਰੇਸ਼ਾਨ ਕੀਤਾ ਤਾਂ ਇਹਦਾ ਡੈਡੀ, ਇਹਦਾ ਬਾਪ, ਇਹਦਾ ਫਾਦਰ ਹਰੀ ਸਿੰਘ ਨਲੂਆ ਆ ਜਾਏਗਾ। ਇਹ ਕਹਿ ਕੇ ਅਫਗਾਨੀ ਲੋਕ ਰਾਤ ਨੂੰ ਬੜਬੜਾਉਂਦੇ ਸੀ। ਆਪਣੇ ਬੱਚਿਆਂ ਨੂੰ ਜਾਂ ਹੋਰ ਕਿਸੇ ਨੂੰ ਜੇ ਡਰਾਉਣਾ ਹੁੰਦਾ ਸੀ ਤਾਂ ਕਹਿੰਦੇ ਸੀ, ਸੌਂ ਜਾਓ, ਹਰੀ ਸਿੰਘ ਨਲੂਆ ਆ ਜਾਵੇਗਾ। ਸੋ ਦੋਸਤੋ, ਇਹ ਕਿਰਦਾਰ ਸੀ ਸਿੱਖਾਂ ਦੇ। ਇਸ ਅਕਰਮ ਨੂੰ ਜਿਹੜਾ ਕਾਮਰਾਨ ਹੈ, ਇਹਨੇ ਮਾਫੀ ਤਾਂ ਹੁਣ ਮੰਗ ਲਈ, ਠੀਕ ਹੈ, ਕਿਉਂਕਿ ਟਵਿੱਟਰ ਤੇ ਲਿਖ ਕੇ ਹੀ ਮਾਫੀ ਮੰਗਣੀ ਆ, ਪਰ ਦੋਸਤੋ ਜਿਹੜੀ ਜ਼ਹਿਰ ਦਿਲ ਦੇ ਵਿੱਚ ਭਰੀ ਹੋਈ ਆ ਉਹ ਨਹੀਂ ਨਾ ਨਿਕਲੀ। ਹੁਣ ਤੁਹਾਨੂੰ ਦੱਸਦਾ ਇਹਦੀ ਬੈਕਗ੍ਰਾਉਂਡ ਬਾਰੇ ਦੋਸਤੋ। ਇਹ ਜਿਹੜਾ ਆਪਣੇ ਆਪ ਨੂੰ ਕ੍ਰਿਕਟਰ ਕਹਾਉਂਦਾ ਨਾ, ਇਹ ਫਿਕਸਰ ਹੈ, ਇਹ ਫਿਕਸਰ ਹੈ। ਇਹਨੇ ਇੱਕ ਲੋਲੀਪੌਪ ਜਿਹੜਾ ਉਹ ਕੀ ਕਹਿੰਦੇ ਨੇ ਆਪਾਂ ਕੈਚ ਛੱਡ ਤੱਕ ਛੱਡ ਦਿੱਤਾ ਸੀ ਜਾਣ ਬੁੱਝ ਕੇ ਪੈਸੇ ਲੈ ਕੇ। ਇਹ ਮੈਚ ਫਿਕਸਿੰਗ ਦੇ ਵਿੱਚ ਫੜਿਆ ਗਿਆ, ਇਹ ਦੇਸ਼ ਦੇ ਵਿੱਚ ਇਹਤੇ ਛਿੱਤਰ ਪਏ, ਇਹਨੂੰ ਬੇਇੱਜ਼ਤ ਕੀਤਾ ਗਿਆ ਔਰ ਇਹਨੂੰ ਦੁਬਾਰਾ ਮੁੜ ਕੇ ਉਸ ਨਜ਼ਰਾਂ ਦੇ ਨਾਲ ਨਹੀਂ ਦੇਖਿਆ ਗਿਆ। ਪਰ ਲੇਕਿਨ ਫਿਰ ਵੀ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਫਰਕ ਹੈ। ਭਾਰਤ ਦੇ ਵਿੱਚ ਜਿਹੜੇ ਲੋਕਾਂ ਨੇ ਵੀ ਫਿਕਸਿੰਗ ਕੀਤੀ ਆ, ਇਹ ਅਜ਼ਹਰੁੱਦੀਨ ਵਰਗਿਆਂ ਨੇ ਜਾਂ ਸ੍ਰੀਕਾਂਤ ਵਰਗਿਆਂ ਨੇ, ਮੁੜ ਕੇ ਉਹਨਾਂ ਨੂੰ ਲੋਕਾਂ ਨੇ ਕਿੱਧਰ ਹੀ ਗਵਾਚ ਦਿੱਤਾ ਗਾ।
ਪਰ ਇਹ ਲੋਕ ਫੇਰ ਵੀ ਇਹਨਾਂ ਨੂੰ ਨੈਸ਼ਨਲ ਟੀਵੀ ਤੇ ਬਿਠਾ ਕੇ ਹਾ ਹਾ ਹੀ ਹੀ ਕਰਦੇ ਨੇ। ਲੇਕਿਨ ਇਹਨੂੰ ਤਾੜਨਾ ਅਸੀਂ ਕਰਨੀ ਚਾਹੁੰਦੇ ਹਾਂ ਕਿ ਦੁਬਾਰਾ ਅਗਰ ਐਸੀ ਜੁਰਤ ਕੀਤੀ ਤਾਂ ਰਿਜ਼ਲਟ ਤੁਹਾਨੂੰ ਵੀ ਭੁਗਤਣੇ ਪੈ ਸਕਦੇ ਨੇ, ਕਿਉਂਕਿ ਸਿੱਖਾਂ ਬਾਰੇ ਬੋਲਣ ਤੋਂ ਪਹਿਲਾਂ ਤੋਲ ਲਿਆ ਕਰੋ ਕਿ ਅਸੀਂ ਬੋਲ ਕੀ ਰਹੇ ਹਾਂ। ਸੋ ਦੋਸਤੋ, ਇਸ ਦੀ ਇਸ ਭੱਦੀ ਟਿੱਪਣੀ ਤੋਂ ਬਾਅਦ ਹਰਭਜਨ ਸਿੰਘ ਉਹਨਾਂ ਨੇ ਫਿਰ ਇਹਨੂੰ ਜਦੋਂ ਇੱਕ ਤਰ੍ਹਾਂ ਮੈਂ ਕਹਿ ਸਕਦਾ ਕਿ ਤਾੜਿਆ, ਉਹਨੇ ਇਹਨੂੰ ਤਾੜਨਾ ਕੀਤੀ। ਜਦੋਂ ਆਹ ਜਿਹੜੀ ਗੱਲ ਮੈਂ ਤੁਹਾਨੂੰ ਸਾਰੀ ਸੁਣਾਈ ਆ, ਉਹਨੇ ਵੀ ਫਿਰ ਇਹਨੂੰ ਟੈਗ ਕਰਕੇ ਜਦੋਂ ਸਾਰਾ ਕੁਝ ਸੁਣਾਇਆ ਤਾਂ ਫਿਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹਨੇ ਆਪਣੀ ਜਿਹੜੀ ਸਿੱਖ ਸੰਗਤ ਤੋਂ ਤੇ ਸਮਾਜ ਤੋਂ ਮਾਫੀ ਮੰਗ ਲਈ। ਪਰ ਦੋਸਤੋ, ਸਾਡਾ ਫਿਰ ਵੀ ਵੱਡਾ ਦਿਲ ਹੈ, ਅਸੀਂ ਮਾਫ ਕਰ ਦਿੰਨੇ ਆ, ਲੇਕਿਨ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਕਰਤੂਤਾਂ ਤੋਂ ਬਾਜ਼ ਆਉਣਾ ਚਾਹੀਦਾ। ਤੇ ਜਿਹੜੇ ਨੈਸ਼ਨਲ ਟੀਵੀ ਚਲਾਉਂਦੇ ਨੇ, ਪ੍ਰੋਗਰਾਮ ਚਲਾਉਂਦੇ ਨੇ, ਕਮ ਸੇ ਕਮ ਇਹਨਾਂ ਨੂੰ ਪਹਿਲਾਂ ਆਫ the record ਪਹਿਲਾਂ ਸਮਝਾ ਦਿਆ ਕਰੋ, ਜਵਾਬ ਤੁਹਾਨੂੰ ਵੀ ਦੇਣਾ ਆਉਂਦਾ ਸਾਨੂੰ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।